ਅੰਬੇਦਕਰ ਸਮਾਜ ਦਲ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮਦਿਨ ਮਾਨਾਂਵਾਲਾ ਵਿਖੇ ਪਿੰਗਲਵਾੜੇ ਵਿੱਚ ਬੱਚਿਆਂ ਦੇ ਨਾਲ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਅੰਬੇਦਕਰ ਸਮਾਜ ਦਲ ਰਾਸ਼ਟਰੀ ਪ੍ਰਧਾਨ ਸੰਨੀ ਦਾਨਵ, ਪੰਜਾਬ ਪ੍ਰਧਾਨ ਰਜੇਸ਼ ਕੁਮਾਰ ਮੇਛਾ, ਵਾਈਸ ਪ੍ਰਧਾਨ ਬਲਜੀਤ ਸਿੰਘ ਲਾਲੀ, ਯੂਥ ਸੈਕਟਰੀ ਜਗਦੀਸ਼ ਅਟਵਾਲ, ਜੀਐਸ ਮੱਟੂ, ਜਸਪਾਲ ਸਿੰਘ ਜੀ, ਰਣਜੀਤ ਗੁਮਟਾਲਾ ਅਤੇ ਹੋਰ ਵੀ ਮੈਂਬਰ ਮੌਜੂਦ ਸਨ।
ਜੈ ਭੀਮ, ਜੈ ਭਾਰਤ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ ਤੋਂ, ਔਰ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਪੂਰਾ ਵਿਸ਼ਵ ਜਨਮ ਦਿਨ ਮਨਾ ਰਿਹਾ। ਅੰਬੇਡਕਰ ਸਮਾਜ ਦਲ ਵੱਲੋਂ ਪਿੰਗਲਵਾੜੇ ਦੇ ਯਤੀਮ ਬੱਚਿਆਂ ਦੇ ਨਾਲ ਇੱਕ ਕਾਰਜਕ੍ਰਮ ਕੀਤਾ ਗਿਆ ਔਰ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਪੰਜਾਬ ਯੂਥ ਸੈਕਟਰੀ ਜਗਦੀਪ ਪਟਵਾਲ ਜੀ ਨੂੰ, ਰਮੇਸ਼ ਮੇਚਾ ਜੀ ਸਾਡੇ ਪੰਜਾਬ ਪ੍ਰਧਾਨ ਔਰ ਪੂਰੀ ਟੀਮ ਨੂੰ, ਜਿਨ੍ਹਾਂ ਸਾਰਿਆਂ ਨੇ ਉਪਰਾਲਾ ਕਰਕੇ ਬੜਾ ਵਧੀਆ ਤਰੀਕੇ ਦੇ ਨਾਲ ਅੱਜ ਬਾਬਾ ਸਾਹਿਬ ਦੇ ਪੂਰੇ ਜੀਵਨ ਬਾਰੇ ਔਰ ਉਹਨਾਂ ਨੇ ਇਸ ਦੇਸ਼ ਦੇ ਲਈ, ਸਮਾਜ ਦੇ ਲਈ ਕੀ ਕੀ ਕੀਤਾ ਹੈ, ਉਹਦੇ ਬਾਰੇ ਅੱਜ ਆਪਾਂ ਇਹਨਾਂ ਬੱਚਿਆਂ ਨਾਲ ਸਾਰਿਆਂ ਡਿਸਕਸ ਕੀਤੀ, ਜਾਣਕਾਰੀ ਦਿੱਤੀ ਹੈ। ਔਰ ਮੈਂ ਧੰਨਵਾਦੀ ਹਾਂ ਉਹਨਾਂ ਸਾਰੇ ਸਾਥੀਆਂ ਦਾ ਵੀ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਇਹਦੇ 'ਚ ਸਹਿਯੋਗ ਕੀਤਾ। ਮੈਂ ਆਪਣੇ ਵੱਲੋਂ ਔਰ ਪੂਰੀ ਟੀਮ ਵੱਲੋਂ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜੈ ਭੀਮ, ਜੈ ਭਾਰਤ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਮੈਂ ਜਸਪਾਲ ਸਿੰਘ ਮੱਟੂ, ਅੰਬੇਦਕਰ ਸਮਾਜ ਦਲ ਤੋਂ ਪੰਜਾਬ ਸੈਕਟਰੀ। ਅੱਜ ਬਾਬਾ ਸਾਹਿਬ ਦਾ ਜਨਮ ਦਿਨ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਇੱਕ ਉਹ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਔਰ ਜੀਵਨ ਦੇ ਵਿੱਚ ਔਕੜਾਂ ਨੂੰ ਝੱਲਦੇ ਹੋਏ ਉਹਨਾਂ ਨੇ ਇੱਕ ਮੁਕਾਮ ਹਾਸਲ ਕੀਤਾ ਔਰ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਤੇ ਉਹਨਾਂ ਨੇ ਉੱਚਾ ਚੁੱਕਿਆ ਹੀ ਹੈ, ਉਸ ਦੇ ਨਾਲ ਨਾਲ ਹਰ ਵਰਗ ਦੇ ਲੋਕ ਨੂੰ ਉਹਨਾਂ ਨੇ ਉੱਚਾ ਚੁੱਕਿਆ। ਔਰ ਉਹਨਾਂ ਦਾ ਇੱਕ ਨਾਅਰਾ ਸੀਗਾ ਕਿ ਪੜ੍ਹੋ, ਲਿਖੋ ਔਰ ਸੰਗਠਿਤ ਹੋਵੋ, ਸੰਘਰਸ਼ ਕਰੋ। ਅੱਜ ਸਾਡੇ ਅੰਬੇਦਕਰ ਸਮਾਜ ਦਲ ਵੱਲੋਂ, ਪੂਰੀ ਟੀਮ ਵੱਲੋਂ, ਸਾਡੇ ਰਾਸ਼ਟਰੀ ਪ੍ਰਧਾਨ ਸੰਨੀ ਦਾਨਵ ਜੀ ਔਰ ਸਾਰੀ ਟੀਮ ਵੱਲੋਂ ਪਿੰਗਲਵਾੜਾ, ਜੋ ਕਿ ਮਾਨਾਂਵਾਲੇ ਵਿਖੇ ਹੈ, ਉੱਥੇ ਪਹੁੰਚ ਕੇ ਭਗਤ ਪੂਰਨ ਜੀ ਦੇ ਛਤਰ ਛਾਇਆ ਵਿੱਚ ਬਹੁਤ ਵੱਡੇ ਸੇਵਾਦਾਰ ਰਹੇ ਨੇ ਔਰ ਉਹਨਾਂ ਦੇ ਸਥਾਨ ਦੇ ਉੱਪਰ ਪਿੰਗਲਵਾੜਾ ਪਹੁੰਚ ਕੇ ਬੱਚਿਆਂ ਦੇ ਨਾਲ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ ਹੈ। ਇੱਥੇ ਘੱਟੋ ਘੱਟ ਪੰਜ ਸੌ ਬੱਚੇ ਨੂੰ ਰਿਫਰੈਸ਼ਮੈਂਟ ਦਿੱਤੀ ਗਈ ਹੈ ਔਰ ਬਹੁਤ ਵਧੀਆ ਲੱਗਾ ਹੈ। ਇੱਥੋਂ ਦਾ ਪ੍ਰਬੰਧਕ ਵੀ ਸਾਡੇ ਚੇਅਰਮੈਨ ਸਾਹਿਬ ਜੋ ਇੱਥੋਂ ਦੇ ਨੇ, ਮੈਡਮ ਨਰੇਸ਼ ਕਾਲੀਆ ਜੀ ਔਰ ਹੋਰ ਸਟਾਫ ਮੈਂਬਰ ਬਹੁਤ ਵਧੀਆ। ਬਾਬਾ ਸਾਹਿਬ ਬਾਰੇ, ਜੀਵਨੀ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਹੈ ਔਰ ਸਾਰੇ ਬੱਚਿਆਂ ਨੂੰ ਇਹੀ ਕਿਹਾ ਗਿਆ ਹੈ ਕਿ ਪੜ੍ਹ ਲਿਖ ਕੇ ਮਹਾਨ ਬਣੋ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਜੋ ਸਾਡੇ ਸੰਗਠਨ ਵੱਲੋਂ ਇਹ ਉਪਰਾਲਾ ਕੀਤਾ ਗਿਆ। ਅਗਾਂਹ ਵੀ ਹੋਰ ਵੀ ਸਾਨੂੰ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਲੋੜ ਪਈ, ਅਸੀਂ ਉੱਥੇ ਇਸ ਤਰ੍ਹਾਂ ਦੀ ਐਕਟੀਵਿਟੀਆਂ ਕਰਾਂਗੇ ਔਰ ਬੱਚਿਆਂ ਨੂੰ ਮੋਟੀਵੇਟ ਕਰਾਂਗੇ। ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਆਇਆ ਹੋਇਆਂ ਦਾ, ਪ੍ਰਿੰਸੀਪਲ ਸਾਹਿਬ ਦਾ, ਚੇਅਰਮੈਨ ਸਾਹਿਬ ਦਾ ਔਰ ਸਾਰੇ ਸਟਾਫ ਦਾ ਔਰ ਸਾਡੇ ਸਾਰੇ ਅੰਬੇਦਕਰ ਸਮਾਜ ਦਲ ਦਾ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਔਰ ਅੱਜ ਬੜੀ ਖੁਸ਼ੀ ਦੇ ਨਾਲ ਹੁੰਮ ਹੁਮਾ ਕੇ ਬਾਬਾ ਸਾਹਿਬ ਦੀ ਜਯੰਤੀ ਨੂੰ ਮਨਾ ਰਹੇ ਨੇ। ਸਾਰਿਆਂ ਦਾ ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਅੰਬੇਡਕਰ ਸਮਾਜ ਦਲ ਵੱਲੋਂ ਅੱਜ ਅਸੀਂ ਅ, ਪਿੰਗਲਵਾੜਾ ਦੇ ਵਿੱਚ ਬੱਚਿਆਂ ਨੂੰ ਰਿਫਰੈਸ਼ਮੈਂਟ ਦੇਣ ਆਏ ਹਾਂ, ਜਿਸ ਦੇ ਕਰਕੇ ਆਪਣੇ ਵੀਰ ਸਨੀ ਦਾਨਮ ਜੀ ਵੱਲੋਂ ਅ, ਭਗਤ ਪੂਰਨ ਸਿੰਘ ਜੀ ਦੇ ਇੱਥੇ ਪਿੰਗਲਵਾੜਾ ਦੇ ਵਿੱਚ ਬੱਚਿਆਂ ਨੂੰ ਰਿਫਰੈਸ਼ਮੈਂਟ ਦੇਣ ਆਏ ਹਾਂ ਅਤੇ ਬਾਬਾ ਸਾਹਿਬ ਜੀ ਦਾ ਬਰਥਡੇ ਸੈਲੀਬ੍ਰੇਟ ਕਰਨ ਆਏ ਹਾਂ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।